ਸਕੂਲੀ ਖੇਡਾਂ ਬੱਚਿਆਂ ਦੀਆਂ ਬੱਚਿਆਂ ਦੀ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਰਹੂਗਾ ਤੇ ਕਿੰਨੇ ਜ਼ਿਲ੍ਹੇ ਤੇ ਕੀ ਕਿੰਨੇ ਬੱਚੇ ਉਰੇ ਸ਼ਾਮਲ?
ਦੇਖੋ, ਵੁਸ਼ੂ ਦੀਆਂ ਉਣਾਸੀ ਜਿਹੜੀਆਂ ਨੇ ਸਟੇਟ ਗੇਮਾਂ ਹੋ ਰਹੀਆਂ ਨੇ, ਇਹਦੇ ਵਿੱਚ ਸਾਰੇ ਹੀ ਜ਼ਿਲ੍ਹੇ, ਤੇਈ ਦੇ ਤੇਈ ਜ਼ਿਲ੍ਹਿਆਂ ਨੇ ਪਾਰਟਿਸਿਪੇਟ ਕਰਨਾ ਹੈ। ਇਹਨਾਂ ਵਿੱਚੋਂ ਕੁਝ ਟੀਮਾਂ ਜਿਹੜੀਆਂ ਨੇ ਹਜੇ ਰਹਿੰਦੀਆਂ ਨੇ, ਪਹੁੰਚਣ ਵਾਲੀਆਂ ਨੇ। ਤੇ ਮੇਰੇ ਹੁੰਦੇ ਹੋਏ ਐਜ ਅ ਜ਼ਿਲ੍ਹਾ ਸਿੱਖਿਆ ਅਫਸਰ ਤੇ ਮੇਰੇ ਸਾਹਮਣੇ ਮਾਨਸਾ ਦੇ ਵਿੱਚ ਮੇਰੇ ਹੁੰਦੇ ਹੋਏ ਪਹਿਲੀ ਵਾਰੀ ਗੇਮਾਂ ਹੋ ਰਹੀਆਂ ਨੇ। ਪਰ ਜਦੋਂ ਮੈਂ ਇੱਥੇ ਪਹੁੰਚੀ ਤਾਂ ਦੇਖਿਆ ਕਿ ਇੱਥੋਂ ਦੇ ਜਿਹੜੇ ਵੀ ਏਈਓ ਨੇ ਅੰਮ੍ਰਿਤਪਾਲ ਜੀ, ਇੱਥੇ ਸਾਰੀ ਜਿਹੜੀ ਟੀਮ ਹੈ ਤੇ ਜਿੱਥੇ ਪ੍ਰਬੰਧ ਕੀਤਾ ਗਿਆ ਹੈ ਗੁਰਮੀਤ ਸਰ ਨੇ, ਤੇ ਦੇਖ ਕੇ ਖਾਣੇ ਦਾ ਸਵੇਰੇ ਪ੍ਰਬੰਧ ਦੇਖ ਕੇ ਬੜਾ ਹੀ ਮਨ ਖੁਸ਼ ਹੋਇਆ ਕਿ ਜਿਹੜੀ ਮਾਨਸਾ ਦੀ ਟੀਮ ਹੈ ਉਹ ਕਿਸੇ ਵੀ ਪੱਖੋਂ ਘੱਟ ਨਹੀਂ ਹੈ। ਤੇ ਇਹਨਾਂ ਨੂੰ ਸਹਿਯੋਗ ਮਿਲ ਰਿਹਾ ਹੈ ਇੱਥੋਂ ਦੇ ਐਮਐਲਏ ਬੁੱਧਰਾਮ ਜੀ ਦਾ। ਤੇ ਇਹਨਾਂ ਨੇ ਹਰੇਕ ਪੱਖੋਂ, ਹੁਣ ਵੀ ਕਹਿ ਰਹੇ ਸੀ ਕਿ ਮੈਡੀਕਲ ਟੀਮ ਨਹੀਂ ਪਹੁੰਚੀ, ਤਾਂ ਸਰ ਨੇ ਨਾਲ ਦੀ ਨਾਲ ਇੱਕ ਫੋਨ ਕੀਤਾ ਤੇ ਮੈਡੀਕਲ ਟੀਮ ਨੇ ਇੱਥੇ ਪ੍ਰਬੰਧ ਕੀਤਾ ਕਿ ਇੱਥੇ ਆਵੇ। ਇਤਨਾ ਅਰੇਂਜਮੈਂਟ ਇਹਨਾਂ ਨੇ ਬਹੁਤ ਅੱਛਾ ਕੀਤਾ ਹੋਇਆ ਤੇ ਸਰ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ। ਟੀਮਾਂ ਨੂੰ ਮੈਂ ਦੇਖ ਰਹੀ ਹਾਂ ਜਿਸ ਤਰ੍ਹਾਂ ਦੇ ਇਹ ਟੀਮ ਖੇਡ ਰਹੀਆਂ ਨੇ, ਤੇ ਇੱਥੋਂ ਮੈਨੂੰ ਤਾਂ ਪੂਰਾ ਵਿਸ਼ਵਾਸ ਹੈ ਕਿ ਇਹ ਜਿਹੜਾ ਮਾਨਸਾ ਨੂੰ ਇਹ ਮਾਣ ਬਖਸ਼ਿਆ ਹੈ, ਇਹ ਪੂਰਾ ਕਾਮਯਾਬ, ਪੂਰਾ ਸਫਲ ਰਹੇਗਾ।